ਮੇਰੇ ਸਿੰਗ ਕਿੰਨੇ ਸੋਹਣੇ ਹਨ। ਅਤੇ ਇਸ ਤਰ੍ਹਾਂ ਉਹਨੂੰ ਮਹਿਸੂਸ ਕਰਦਾ ਹੈ ਸਿੰਗਾਂ ਨੂੰ, ਜਿਵੇਂ ਕਿ ਕਿਸੇ ਰਾਜੇ ਦਾ ਮੁਕਟ ਉਸਦੇ ਸਿਰ ਦੇ ਉੱਤੇ ਲੱਗਿਆ ਹੋਇਆ ਹੋਵੇ। ਤਾਂ ਉਸ ਤੋਂ ਬਾਅਦ ਪਾਣੀ ਪੀਂਦੇ ਪੀਂਦੇ ਉਸ ਦੀ ਨਜ਼ਰ ਆਪਣੀਆਂ ਲੱਤਾਂ 'ਤੇ ਚਲੀ ਜਾਂਦੀ ਹੈ, ਪੈਰਾਂ ਵੱਲ ਚਲੀ ਜਾਂਦੀ ਹੈ। ਤਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਬਾਰਾਂਸਿੰਗੇ ਦੇ ਜੋ ਪੈਰ ਹੈ ਉਹ ਬੜੇ ਭੱਦੇ ਹੁੰਦੇ ਆ, ਲੱਤਾਂ ਪਤਲੀਆਂ ਹੁੰਦੀਆਂ। ਤਾਂ ਉਹ ਬੜਾ ਦੁਖੀ ਹੁੰਦਾ ਦੇਖ ਕੇ ਅਤੇ ਪਰਮਾਤਮਾ ਨੂੰ ਅਰਦਾਸ ਕਰਨ ਲੱਗਦਾ ਕਿ ਹੇ ਪਰਮਾਤਮਾ, ਮੇਰੇ ਪੈਰਾਂ ਨੂੰ ਤੂੰ ਇੰਨਾ ਭੱਦਾ ਕਿਉਂ ਬਣਾਇਆ? ਕਾਸ਼ ਜੇ ਮੇਰੇ ਪੈਰ ਅਤੇ ਮੇਰੀਆਂ ਲੱਤਾਂ ਵੀ ਇੰਨੀਆਂ ਸੋਹਣੀਆਂ ਹੁੰਦੀਆਂ ਤਾਂ ਮੈਂ ਦੁਨੀਆ ਦਾ ਸਭ ਤੋਂ ਸੋਹਣਾ ਜਾਨਵਰ ਹੁੰਦਾ।
ਤਾਂ ਅਜੇ ਉਹ ਸੋਚ ਹੀ ਰਿਹਾ ਹੁੰਦਾ ਤਾਂ ਇੰਨੇ ਨੂੰ ਕੀ ਆਉਂਦਾ, ਸ਼ਿਕਾਰੀ ਕੁੱਤਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਜਦੋਂ ਉਹ ਦੇਖਦਾ ਵੀ ਸ਼ਿਕਾਰੀ ਕੁੱਤੇ ਮੇਰੇ ਵੱਲ ਆ ਰਹੇ ਹੈ, ਉਸਨੂੰ ਬੜਾ ਖਤਰਾ ਮਹਿਸੂਸ ਹੁੰਦਾ। ਤਾਂ ਜਦੋਂ ਹੁਣ ਆਪਾਂ ਨੂੰ ਖਤਰਾ ਮਹਿਸੂਸ ਹੁੰਦਾ ਤਾਂ ਆਪਾਂ ਕੀ ਕਰਦੇ ਹਾਂ? ਆਪਣੇ ਆਪ ਨੂੰ ਬਚਾਉਂਦੇ ਹਾਂ। ਤਾਂ ਪਿਆਰੇ ਬੱਚਿਓ, ਉਹ ਸ਼ਿਕਾਰੀ ਕੁੱਤਿਆਂ ਨੂੰ ਦੇਖ ਕੇ ਬਹੁਤ ਤੇਜ਼ ਭੱਜਣਾ ਸ਼ੁਰੂ ਕਰ ਦਿੰਦਾ ਹੈ ਅਤੇ ਸ਼ਿਕਾਰੀ ਕੁੱਤਿਆਂ ਦੀ ਦੌੜ ਵੀ ਬਹੁਤ ਤੇਜ਼ ਹੁੰਦੀ ਹੈ, ਉਹ ਵੀ ਬਹੁਤ ਤੇਜ਼ ਉਸਦੇ ਮਗਰ ਦੌੜਦੇ ਹੈ। ਤਾਂ ਅੱਗੇ ਅੱਗੇ ਬਾਰਾਂਸਿੰਗਾ ਜਾ ਰਿਹਾ, ਪਿੱਛੇ ਉਸਦੇ ਕੁੱਤੇ ਭੱਜੇ ਜਾ ਰਹੇ ਹੈ। ਤਾਂ ਅੱਗੇ ਜਾ ਕੇ ਕੀ ਆਉਂਦਾ? ਝਾੜੀਆਂ ਆ ਜਾਂਦੀਆਂ। ਜਦੋਂ ਝਾੜੀਆਂ ਆ ਜਾਂਦੀਆਂ ਤਾਂ ਉਸਦੇ ਸਿੰਗ ਆ ਜਿਹੜੇ ਉਹ ਝਾੜੀਆਂ ਵਿੱਚ ਫਸ ਜਾਂਦੇ। ਉਹ ਬਹੁਤ ਜ਼ਿਆਦਾ ਕੋਸ਼ਿਸ਼ ਕਰਦਾ ਹੈ, ਪਰ ਸਿੰਗ ਉਸਦੇ ਇੰਨੀ ਬੁਰੀ ਤਰ੍ਹਾਂ ਝਾੜੀਆਂ ਵਿੱਚ ਫਸ ਜਾਂਦੇ ਹੈ ਕਿ ਉਸ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਉਹ ਨਿਕਲ ਨਹੀਂ ਸਕਦਾ। ਅਤੇ ਸ਼ਿਕਾਰੀ ਕੁੱਤੇ ਆ ਜਿਹੜੇ ਉਸ 'ਤੇ ਹਮਲਾ ਕਰ ਦਿੰਦੇ ਆ। ਹਮਲਾ ਕਰ ਦਿੰਦੇ ਆ ਤਾਂ ਫਿਰ ਉਸਨੂੰ ਮਹਿਸੂਸ ਹੁੰਦਾ ਹੈ ਕਿ ਜਿਨ੍ਹਾਂ ਪੈਰਾਂ ਨੂੰ ਮੈਂ ਇੰਨੀ ਨਫ਼ਰਤ ਕਰਦਾ ਸੀ, ਉਹਨਾਂ ਪੈਰਾਂ ਨੇ ਤਾਂ ਭੱਜਣ ਦੇ ਵਿੱਚ ਮੇਰੀ ਮਦਦ ਕੀਤੀ, ਮੇਰਾ ਬਚਾਅ ਕੀਤਾ, ਪਰ ਜਿਨ੍ਹਾਂ ਸਿੰਗਾਂ 'ਤੇ ਮੈਨੂੰ ਇੰਨਾ ਮਾਣ ਸੀ, ਉਹ ਤਾਂ ਮੇਰੀ ਅੱਜ ਮੌਤ ਦਾ ਕਾਰਨ ਬਣ ਰਹੇ ਹਨ ਅਤੇ ਉਹਨਾਂ ਨੇ ਮੇਰੀ ਜਾਨ ਬਚਾਉਣ ਵਿੱਚ ਕੋਈ ਵੀ ਮਦਦ ਨਹੀਂ ਕੀਤੀ। ਇਹ ਸਿੰਗ ਹੀ ਮੇਰੀ ਮੌਤ ਦਾ ਕਾਰਨ ਬਣੇ ਹਨ। ਤਾਂ ਸ਼ਿਕਾਰੀ ਕੁੱਤੇ ਆ ਜਿਹੜੇ ਇੰਨੇ ਨੂੰ ਉਹ 'ਤੇ ਹਮਲਾ ਕਰ ਦਿੰਦੇ ਆ ਅਤੇ ਉਹ ਉਹਨਾਂ ਤੋਂ ਆਪਣੀ ਜਾਨ ਨਹੀਂ ਬਚਾ ਸਕਦਾ। ਉਹਨੇ ਬਹੁਤ ਕੋਸ਼ਿਸ਼ ਕੀਤੀ, ਪਰ ਸਭ ਵਿਅਰਥ। ਤਾਂ ਪਿਆਰੇ ਵਿਦਿਆਰਥੀਓ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਹੰਕਾਰਿਆ ਸੋ ਮਾਰਿਆ, ਜਾਂ ਹੰਕਾਰ ਦਾ ਸਿਰ ਨੀਵਾਂ। ਜਿਸ ਚੀਜ਼ ਨੂੰ ਉਹ ਮਾੜਾ ਕਹਿ ਰਿਹਾ ਸੀ, ਉਹ ਉਸ ਦੀ ਮੌਤ ਦਾ ਕਾਰਨ ਬਣੀ, ਔਰ ਜਿਹੜੇ ਸਿੰਗਾਂ ਦਾ ਉਹਨੇ ਹੰਕਾਰ ਕੀਤਾ ਵੀ ਮੇਰੇ ਸਿੰਗ ਬਹੁਤ ਸੋਹਣੇ ਆ, ਉਹ ਉਸ ਦੀ ਮੌਤ ਦਾ ਕਾਰਨ ਬਣੇ। ਤਾਂ ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਸਾਨੂੰ ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਜੋ ਸਾਨੂੰ ਪਰਮਾਤਮਾ ਨੇ ਦਿੱਤਾ ਹੈ, ਉਸ ਦਾ ਸ਼ੁਕਰ ਕਰਨਾ ਚਾਹੀਦਾ। ਇਸ ਦੇ ਨਾਲ ਇੱਕ ਗੱਲ ਹੋਰ ਵੀ ਜੁੜਦੀ ਹੈ ਕਿ ਹਰ ਇੱਕ ਚੀਜ਼ ਦੀ ਆਪਣੀ ਆਪਣੀ ਵਿਸ਼ੇਸ਼ਤਾ ਹੁੰਦੀ ਹੈ। ਸੁੰਦਰਤਾ ਕਿਸ ਕਰਕੇ ਹੁੰਦੀ ਹੈ? ਸੁੰਦਰਤਾ ਉਸਦੇ ਗੁਣਾਂ ਕਰਕੇ ਹੁੰਦੀ ਹੈ।
ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਹੰਕਾਰ ਨਹੀਂ ਕਰਨਾ ਚਾਹੀਦਾ। ਇਹ ਕਹਾਣੀ ਸਾਨੂੰ ਕੀ ਸਿੱਖਿਆ ਦਿੰਦੀ ਹੈ? ਹੰਕਾਰਿਆ ਸੋ ਮਾਰਿਆ, ਹੰਕਾਰ ਦਾ ਸਿਰ ਨੀਵਾਂ।